ਕੀ ਨਾਮ ਹੈ ਜੀ ਤੁਹਾਡਾ?
ਆਦਰਸ਼ ਸੂਦ ਜੀ।
ਤੇ ਸਰ, ਕੀ ਘਟਨਾ ਵਾਪਰੀ ਜਿਹੜੀ ਚੋਰੀ ਹੋਈ?
ਸਾਡੇ ਨਾ ਮੈਨੂੰ ਅੱਜ ਪਤਾ ਲੱਗਿਆ ਵੀ ਇਸ ਇਸ ਤਰ੍ਹਾਂ ਸਾਡੇ ਘਰ ਨਾ ਘਰੋਂ ਬਾਹਰ ਪਾਣੀ ਆ ਰਿਹਾ ਤੇ ਅਸੀਂ ਆ ਕੇ ਆਪਣਾ ਸਾਰਾ ਚੈੱਕ ਕੀਤਾ ਵੀ ਇਹ ਕੀ ਦਿੱਕਤ ਹੋ ਗਈ। ਤੇ ਨਾਲ ਸਾਡੇ ਡਾਕਟਰ ਪੰਕਜ ਜੀ ਹੈ ਆਪਣੇ ਅਗਰਵਾਲ ਜੀ, ਇਹਨਾਂ ਨੇ ਦੱਸਿਆ ਵੀ ਇਸ ਇਸ ਤਰ੍ਹਾਂ ਤੁਹਾਡੇ ਘਰ ਦੇ ਬਾਹਰ ਪਾਣੀ ਆ ਰਿਹਾ। ਤੇ ਅਸੀਂ ਆ ਕੇ ਆਪਣਾ ਖੋਲ੍ਹ ਕੇ ਸਾਰਾ ਚੈੱਕ ਕੀਤਾ ਤੇ ਜਿੰਨਾ ਵੀ ਘਰ ਦੇ ਅੰਦਰ ਸਾਡੇ, ਜਿਵੇਂ ਮੇਰੇ ਵਾਲਾ ਰੂਮ ਹੈ, ਬੱਚਿਆਂ ਦਾ ਰੂਮ ਹੈ, ਉਹਦੇ ਅੰਦਰ ਜਿੰਨੇ ਵੀ ਕਾਬੋਰਡ ਸੀਗੇ ਸਾਡੇ, ਉਹ ਸਾਰੇ ਕਾਬੋਰਡ ਖੁੱਲ੍ਹੇ ਪਏ ਸੀਗੇ, ਟੁੱਟੇ ਹੋਏ ਸੀਗੇ। ਔਰ ਜਿੰਨੀਆਂ ਵੀ ਸਾਡੇ ਦੋ ਕਿਚਨ ਹੈ ਉੱਪਰ ਨੀਚੇ, ਔਰ ਸਾਡੇ ਪੰਜ ਬਾਥਰੂਮ ਹੈ, ਜਿੰਨੀਆਂ ਵੀ ਉਹਦੇ ਅੰਦਰ ਟੈਪਸ ਲੱਗੀਆਂ ਹੋਈਆਂ ਸੀਗੀਆਂ, ਜਿਹੜੀਆਂ ਬੇਸਨ ਦੇ ਅੰਦਰ ਟੈਪਸ ਨਹੀਂ ਖੁੱਲ੍ਹ ਸਕਦੀਆਂ ਸੀਗੀਆਂ, ਉਹ ਉਹਨਾਂ ਨੇ ਬੇਸਨ ਸਾਰੇ ਤੋੜ ਕੇ ਸਾਰੇ ਟੈਪਸ ਵਗੈਰਾ ਖੋਲ੍ਹ ਲਈਆਂ। ਅੰਦਰ ਸਾਡਾ ਸਿਲਵਰ ਦਾ, ਜਿਵੇਂ ਚਾਂਦੀ ਦਾ ਸਮਾਨ ਸੀਗਾ, ਥੋੜ੍ਹਾ ਬਹੁਤਾ ਗੋਲਡ ਸੀਗਾ, ਕੁਛ ਕੈਸ਼ ਪਿਆ ਸੀਗਾ। ਤੇ ਮਤਲਬ ਹੁਣ ਸਾਰਾ ਕੁਝ ਉਹੀ ਚੈੱਕ ਕਰ ਰਹੇ ਹਾਂ ਵੀ ਕਿਵੇਂ ਕਿਵੇਂ ਕੀ ਕੀ ਹੋਇਆ। ਤੇ ਅਸੀਂ ਹੁਣੇ ਮੈਂ ਪੁਲਿਸ ਨੂੰ 100 ਨੰਬਰ 'ਤੇ ਕਾਲ ਕੀਤੀ ਤੇ ਪੁਲਿਸ ਨੂੰ ਮੈਂ ਕਿਹਾ ਵੀ ਇਸ ਇਸ ਤਰ੍ਹਾਂ ਵੀ ਸਾਡੇ ਆ ਘਟਨਾ ਵਾਪਰੀ ਹੈ ਤੇ ਉਹਨਾਂ ਨੇ ਕਹਿੰਦੇ ਚਲੋ ਅਸੀਂ ਆ ਰਹੇ ਹਾਂ। ਤਿੰਨ ਵਾਰ ਮੈਨੂੰ ਉਹਨਾਂ ਨੇ ਘਰ ਦਾ ਐਡਰੈਸ ਉਹਨਾਂ ਨੂੰ ਸਮਝ ਨਹੀਂ ਆਇਆ ਤੇ ਮੈਨੂੰ ਉਹਨਾਂ ਨੇ ਤਿੰਨ ਵਾਰ ਘਰ ਦਾ ਐਡਰੈਸ ਪੁੱਛਿਆ ਤੇ ਚਲੋ ਮੈਂ ਕਿਤੇ ਕਿਸੇ ਦਾ ਫੋਨ।
ਨੁਕਸਾਨ ਹੋਇਆ ਤੁਹਾਡਾ ਹੁਣ?
ਸਰ ਦੇਖੋ, ਤੁਹਾਨੂੰ ਪਤਾ ਅੱਜ ਕੱਲ੍ਹ ਜਿੰਨੇ ਬਾਥਰੂਮ ਵਗੈਰਾ ਕਿੰਨੇ ਕੁ ਦੇ ਬਣਦੇ ਆ, ਔਰ ਜਿਵੇਂ ਕਿਚਨ ਹੈ, ਉਹ ਤੋਂ ਬਾਅਦ ਜਿਹੜਾ ਸਾਡੇ ਜਿੰਨੇ ਵੀ ਸਾਰੇ ਕਾਬੋਰਡ ਦਾ ਸਮਾਨ ਦੇਖੋ।
ਕੀ ਕੀ ਪਤਾ ਕੀ ਕੀ ਪਿਆ ਹੁੰਦਾ ਘਰ?
ਵੀ ਘਰ ਨੂੰ ਦੇਖੋ ਪਿਆ ਹੀ ਹੁੰਦਾ ਸਿਲਵਰ। ਹੁਣ ਸਾਨੂੰ ਕੀ ਪਤਾ ਸੀਗਾ ਵੀ ਪੁਰਾਣਾ ਘਰ ਹੈ ਪੂਰਾ, ਵੈਸੇ ਤਾਂ ਸਾਡੇ ਵੱਲੋਂ ਕਵਰਡ ਹੈ। ਹੁਣ ਘੱਟ ਤੋਂ ਘੱਟ 3 ਸਾਲ ਇਹਨੂੰ ਹੋ ਗਏ ਬੰਦ ਪਏ ਨੂੰ, ਕੋਈ ਦਿੱਕਤ ਵਾਲੀ ਗੱਲ ਆਈ ਨਹੀਂ ਹੈ ਤੇ ਚਲੋ ਸਮਾਨ ਪਿਆ ਹੀ ਸੀਗਾ।
40, 30, 40 ਸਾਲ ਤੋਂ ਰਹਿ ਰਹੇ ਸੀ।
ਫੜਿਆ ਕਿਵੇਂ ਗਿਆ?
ਅਸੀਂ 45 ਸਾਲ ਤੋਂ ਪਿੱਛੇ ਇਸ ਘਰ ਦੇ ਵਿੱਚ ਰਹਿ ਰਹੇ ਹਾਂ ਜੀ।
ਮੌਕੇ ਤੇ ਫੜਿਆ ਕਿਵੇਂ ਗਿਆ ਇਹ ਬੰਦਾ?
ਇਹ ਨਾ ਅਸੀਂ ਜਿਵੇਂ ਸਾਡੇ ਨਾਲ ਦੇ ਆਸ਼ੀਸ਼ ਜੀ ਹੈ, ਸਾਡੇ ਬਿਲਕੁਲ ਘਰ ਦੇ ਨਾਲ, ਉਹਨਾਂ ਨੇ ਕੈਮਰੇ ਦੇ ਵਿੱਚ ਦੇਖੀ ਫੋਟੋ ਤੇ ਵੀ ਉਹ ਵੀ ਆਹ ਲੜਕਾ ਸੀਗਾ। ਤੇ ਉਹ ਅੱਜ ਹੀ ਨਾ ਜਿਵੇਂ ਕੱਲ੍ਹ ਵੈਸੇ ਕਿਤੇ ਇਹ ਜਾ ਰਹੀ ਸੀ ਗੱਡੀ ਦੇ ਵਿੱਚ, ਨਾਲ ਹੀ ਸਾਡੇ ਪੀਰਖਾਨਾ ਰੋਡ ਹੈ ਤੇ ਉੱਥੇ ਇਹਨਾਂ ਨੇ ਕਿਤੇ ਉਹ ਦੇਖ ਲਿਆ ਵੀ ਇਹ ਲੜਕਾ ਤਾਂ ਉਹੀ ਹੈ। ਪਤਾ ਲੱਗਿਆ ਵੀ ਜਿਹੜਾ ਕੱਲ੍ਹ ਸਾਡੇ ਨਾਲ ਦੇ ਮਤਲਬ ਗੁਆਂਢੀਆਂ ਦੀ ਚੋਰੀ ਕਰਕੇ ਗਿਆ ਤੇ ਫਿਰ ਇਹਨਾਂ ਨੇ ਉਹਨੂੰ ਫੜ ਲਿਆ ਤੇ ਨਾਲ ਮੌਕੇ 'ਤੇ ਸਾਨੂੰ ਨਾਲ ਬੁਲਾ ਲਿਆ ਇਹਨਾਂ ਨੇ।
ਇਹਦਾ ਹੋਰ ਵੀ ਕੋਈ ਸਾਥੀ ਇਹਦਾ? ਸਰ, ਇੱਕ ਜਿਹੜਾ ਕੱਲ ਚੋਰ ਪਕੜਿਆ ਗਿਆ ਬੈਂਕ ਕਲੋਨੀ 'ਚ, ਸਰ ਕੀ ਮਾਮਲਾ ਹੈ?
ਮਾਮਲਾ ਸਰ, ਉਹ ਨਾ ਕੱਲ ਕਿਸੇ ਆਦਰਸ਼ ਸੂਦ ਵਾਸੀ ਨਾਮ ਦੇ ਬੰਦੇ ਦਾ ਫੋਨ ਆਇਆ ਸੀਗਾ, ਜਿਹੜਾ ਵੀ ਮੇਰੇ ਘਰੇ ਜਿਹੜਾ ਵੀ ਮਿਤੀ 17 ਨੂੰ ਦੋ ਬੰਦਿਆਂ ਨੇ ਚੋਰੀ ਕੀਤੀ ਆ, ਨਾਮਾਲੂਮ ਨੇ। ਇਹ ਕੱਲ ਫਿਰ ਦੋ ਬੰਦੇ ਚੋਰੀ ਕਰਨ ਗਏ ਆ, ਇੱਕ ਸ਼ਿਵਮ ਤੇ ਇੱਕ ਰਾਹੁਲ। ਤੇ ਰਾਹੁਲ ਭੱਜ ਗਿਆ ਤੇ ਸ਼ਿਵਮ ਨੂੰ ਕਾਬੂ ਕਰ ਲਿਆ ਉਹਨਾਂ ਨੇ। ਫਿਰ ਸਾਡੀ 112 ਤੇ ਕਾਲ ਆਈ, 112 ਦੀ ਟੀਮ ਮੌਕੇ ਤੇ ਪੁੱਜੀ ਤਾਂ ਉਹਨਾਂ ਦੇ ਇਹਨਾਂ ਦੇ ਹਵਾਲੇ ਕੀਤਾ। ਤੇ ਉਸ ਤੋਂ ਬਾਅਦ ਜਿਹੜੀ ਮੈਂ ਆਪਣੇ ਵੱਲੋਂ ਮੁਕੱਦਮਾ ਦਰਜ ਕਰਕੇ ਮੁਕੱਦਮਾ ਨੰਬਰ 29 19 2 25 ਅੰਡਰ ਸੈਕਸ਼ਨ 331 ਜੀਵਨ 3 ਕੌਮਾ 305 5 BNS ਥਾਣਾ ਸਿਟੀ 2 ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਦੋਸ਼ੀ ਸ਼ਿਵਮ ਨੂੰ, ਸ਼ਿਵਮ ਉਰਫ ਸਨੀ ਨੂੰ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ ਤੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।